ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਕਰਦੇ ਹਾਂ ਜੀ ਸਮਾਨ ਦੀ ਸੈਟਿੰਗ ਤੇ ਨਾਲੇ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਮੇਰੀ ਵੀਡੀਓ ਚੰਗੀ ਲੱਗਦੀ ਹੈ ਤਾਂ ਜਰੂਰ ਲਾਈਕ ਸ਼ੇਅਰ ਜਰੂਰ ਕਰਿਆ ਕਰੋ ਜੀ, ਤੇ ਵਧੀਆ ਵਧੀਆ ਕਮੈਂਟ ਜਰੂਰ ਕਰਿਆ ਕਰੋ, ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਮੇਰੇ ਭੈਣ ਭਰਾਵਾਂ ਨੇ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਆਪਾਂ ਕਰਦੇ ਹਾਂ ਜੀ ਚੁੰਨੀਆਂ ਦੀ ਸੈਟਿੰਗ, ਕਿਉਂਕਿ ਨਾ ਤੜਕੇ ਚੁੰਨੀਆਂ ਲੈ ਕੇ ਗਏ ਸੀ ਬਈ। ਹਾਂਜੀ, ਆਪਾਂ ਕਰਦੇ ਹਾਂ ਜੀ ਚੁੰਨੀਆਂ ਦੀ ਸੈਟਿੰਗ ਮੈਟਿੰਗ। ਅੱਜ ਸਵੇਰੇ ਲੈ ਕੇ ਗਏ ਆ ਬਈ ਚੁੰਨੀਆਂ। ਆ ਦੇਖੋ ਜੀ ਕਲਰ ਕਿੱਡਾ ਸੋਹਣਾ ਚੁੰਨੀ ਦਾ, ਪੂਰੀ ਡਬਲ ਚੁੰਨੀ ਹੈ ਬਈ, ਪੂਰੀ ਡਬਲ, ਪੂਰਾ ਵਧੀਆ ਕੱਪੜਾ ਹੈ ਬਈ। ਰੇਟ ਤੁਹਾਨੂੰ ਪਤਾ ਹੀ ਹੈ, 100-100 ਆ ਚੁੰਨੀ ਦਾ ਰੇਟ ਆਪਣੀ ਦਾ। ਕੰਮ ਕਰਨਾ ਬਈ ਸੌਖਾ ਕੋਈ ਹੈ ਨਹੀਂ, ਕੋਈ ਕੰਮ ਵੀ ਸੌਖਾ ਨਹੀਂ। ਕੰਮ ਕਰਨੇ ਤਾਂ ਸਾਰੇ ਹੀ ਔਖੇ ਆ, ਕੋਈ ਕੰਮ ਸੌਖਾ ਨਹੀਂ ਹੈਗਾ। ਆਹ ਦੇਖੋ ਬਈ, ਇੱਕ ਆਹ ਨਵੇਂ ਡਿਜ਼ਾਈਨ ਆਏ ਆ ਚੁੰਨੀ ਵਿੱਚ, ਦੇਖੋ ਇਹ ਚੁੰਨੀ ਦਾ ਰੇਟ ਹੈ ਜੀ 120 ਰੁਪਏ। ਇਸ ਚੁੰਨੀ ਦਾ ਰੇਟ ਹੈ ਜੀ 120 ਰੁਪਏ। ਪੂਰੇ ਡਬਲ ਦੁਪੱਟੇ ਆ ਬਈ ਇਹ 120 ਵਾਲੇ। ਇਹਦੇ ਚ ਕਾਲੇ ਹੋਰ ਵੀ ਸੀਗੇ। ਆਹ ਦੇਖੋ ਜੀ ਕਿੱਡਾ ਸੋਹਣਾ ਕਲਰ ਆ ਵੀ ਦੁਪੱਟੇ ਦਾ, ਪੂਰਾ ਡਬਲ ਦੁਪੱਟਾ ਹੈ ਬਈ। ਕਲਰ ਬਹੁਤ ਸੋਹਣਾ ਵੀਰੇ। ਇਹਦਾ ਵੀ ਰੇਟ ਜੀ 120 ਰੁਪਏ ਹੈ। ਇਹ ਨਿਊ ਦੁਪੱਟੇ ਆਏ ਆ ਬਈ ਸਾਰੇ। ਇੱਕ ਆਹ ਕਲਰ ਆਇਆ ਬਈ, ਆਹ ਦੇਖੋ, ਇਹਦੇ ਨਾਲ ਦੀ ਇੱਕ ਤਾਂ ਲੈ ਕੇ ਗਏ, ਆਪਣੇ ਕੋਲ ਦੋ ਹੀ ਸੀਗੀਆਂ। ਦੇਖੋ ਜੀ, ਨਵਾਂ ਡਿਜ਼ਾਈਨ ਹੈ ਬਈ ਇਹ। ਆ ਸਾਈਡਾਂ ਤੇ ਤਾਂ ਦੇਖੋ ਐਵੇਂ ਦਾ ਪੱਲਾ ਹੈ, ਤੇ ਆਹ ਦੇਖੋ ਬਹੁਤ ਸੋਹਣਾ ਡਿਜ਼ਾਈਨ ਹੈ ਵੀ ਡੱਬੀ ਵਾਲਾ। ਇਹਦੇ ਨਾਲ ਦਾ ਇੱਕ ਦੁਪੱਟਾ ਲੈ ਗਏ, ਇੱਕ ਹੀ ਰਹਿ ਗਿਆ। ਇਹਦਾ ਰੇਟ ਹੈ ਜੀ 100 ਰੁਪਈਆ। ਇਸ ਦੁਪੱਟੇ ਦਾ ਰੇਟ ਹੈ ਜੀ 100 ਰੁਪਈਆ। ਇੱਕ ਆਇਆ ਜੀ ਨਵਾਂ ਕਲਰ, ਨਵਾਂ ਡਿਜ਼ਾਈਨ ਕਲਰ। ਆਹ ਦੇਖੋ ਜੀ, ਆਹ ਦੇਖੋ ਜੀ ਪੱਲਾ, ਕਿੱਡਾ ਸੋਹਣਾ ਹੈ। ਕਲਰ ਵੀ ਦੇਖੋ ਤੁਸੀਂ, ਕਿੰਨਾ ਸੋਹਣਾ ਕਲਰ ਹੈ। ਇਹਦਾ ਰੇਟ ਜੀ 120 ਆ। ਇਸ ਦੁਪੱਟੇ ਦਾ ਰੇਟ ਹੈ ਜੀ 120 ਰੁਪਏ। ਇੱਕ ਆਇਆ ਜੀ ਨਿਊ ਡਿਜ਼ਾਈਨ ਬਲੈਕ ਦੇ ਵਿੱਚ ਆਹ ਦੇਖੋ ਜੀ, ਪੂਰਾ ਡਬਲ ਦੁਪੱਟਾ ਹੈ ਵੀ, ਇਹ ਵੀ 120 ਵਾਲਾ ਹੀ ਆ। ਇਹ ਦੁਪੱਟਾ ਵੀ ਵੀਰੇ 120 ਵਾਲਾ ਹੈ। ਆਹ ਦੁਪੱਟਾ ਜੀ 80 ਵਾਲਾ, ਆਹ ਦੁਪੱਟਾ 80 ਵਾਲਾ। ਇੱਕ ਲੈ ਕੇ ਗਏ ਆ ਜੀ ਲੋਅਰਾਂ। ਭਾਈ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ ਮੇਰੇ ਭੈਣ ਭਰਾਵਾਂ ਨੇ ਨਹੀਂ ਭੁੱਲਣਾ।
ਠੀਕ ਹੈ ਜੀ, ਆਪਾਂ ਕਰਦੇ ਹਾਂ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਧੰਨਵਾਦ ਮੇਰੇ ਭੈਣ ਭਰਾਵਾਂ ਦਾ ਮੇਰੀ ਹੈਲਪ ਕਰਨ ਲਈ। ਬਹੁਤ ਭੈਣ ਭਰਾ ਮੇਰੀ ਸਪੋਰਟ ਕਰਦੇ ਆ, ਧੰਨਵਾਦ ਜੀ, ਧੰਨਵਾਦ। ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਆ ਮੇਰੇ ਭੈਣ ਭਰਾ ਤੇ ਧੰਨਵਾਦ ਜੀ ਮੇਰੀ ਲਾਈਵ ਦੇ ਵਿੱਚ ਪਹੁੰਚਣ ਲਈ। 10 ਤੋਂ 12 ਵਜੇ ਮੇਰੀ ਲਾਈਵ ਸਟਾਰਟ ਹੈ, ਜ਼ਰੂਰ ਹੈਲਪ ਕਰਨੀ ਮੇਰੇ ਭੈਣ ਭਰਾਵਾਂ ਨੇ, ਜ਼ਰੂਰ ਪਹੁੰਚਣਾ ਮੇਰੀ ਲਾਈਵ ਦੇ ਵਿੱਚ। ਤੇ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਜੇ ਕਿਸੇ ਮੇਰੀ ਭੈਣ ਨੂੰ ਜਰਾਬਾਂ, ਬੂਟ, ਕੋਟੀਆਂ ਦੀ ਲੋੜ ਹੋਵੇ ਤਾਂ ਜ਼ਰੂਰ ਮੈਨੂੰ ਕਾਲ ਕਰ ਸਕਦੇ ਹੋ, ਨੰਬਰ ਮੇਰਾ ਸਕਰੀਨ 'ਤੇ ਹੁੰਦਾ ਜੀ। ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਤੇ ਆਪਾਂ ਕਰਦੇ ਹਾਂ ਵੀਡੀਓ the and. ਧੰਨਵਾਦ ਜੀ ਮੇਰੇ ਭੈਣ ਭਰਾਵਾਂ ਦਾ। ਆਪਾਂ ਮਿਲਾਂਗੇ ਜੀ ਕੱਲ੍ਹ ਨੂੰ। ਓਕੇ।